ਇਹ ਸੇਵਾ ਉੱਨੀ ਸੌ ਅਠਾਨਵੇਂ ਤੋਂ ਸ਼ੁਰੂ ਹੋਈ ਹੈ, ਲਗਾਤਾਰ ਚੱਲ ਰਹੀ ਹੈ ਜੀ। ਉਹਦੇ 'ਚ ਇੱਕ ਸਾਡਾ ਮੈਮੋ ਬਣਿਆ ਹੋਇਆ, ਜਿਹਦੇ 'ਚ ਇੱਕ ਦਿਨ ਖਿਚੜੀ ਲੰਗਰ, ਇੱਕ ਦਿਨ ਦਾਲ ਫੁਲਕਾ ਹੁੰਦਾ ਜੀ।
ਆਉਂਦਾ ਕਿੱਥੋਂ ਬਣ ਕੇ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਤੇ ਕਿੰਨੇ ਕੁ ਰੋਜ਼ ਦੇ ਜਿਹੜੇ ਮਰੀਜ਼ ਨੇ ਇਹ ਇੱਥੋਂ ਜਿਹੜੇ ਪ੍ਰਸ਼ਾਦਾ ਛਕ ਕੇ ਜਾਂਦੇ ਨੇ?
ਤੁਹਾਡੇ ਸਾਹਮਣੇ ਪੰਜ ਸੌ ਦੇ ਕਰੀਬ ਡੇਲੀ ਮਰੀਜ਼ ਹੁੰਦਾ ਜੀ।
ਸਰਕਾਰੀ ਸੈਟਅਪ 'ਚ ਤੁਹਾਨੂੰ ਪਤਾ ਹੈ ਵੀ ਮਰੀਜ਼ ਵਿਚਾਰੇ ਜਿਹੜੇ ਬਹੁਤੇ ਅਮੀਰ ਨਹੀਂ ਹੁੰਦੇ, ਤੇ ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਮਸਾਂ ਆਪਣਾ ਰੋਟੀ ਦਾਲ ਦਵਾਈ ਦਾਰੂ ਦਾ ਹੀ ਚੱਲਦਾ।
ਬਿਲਕੁਲ।
ਤੇ ਅਸੀਂ ਇਹ ਸੋਚਿਆ ਵੀ ਚਲੋ ਵਿਚਾਰਿਆਂ ਦੀ ਜਿੰਨੀ ਹੈਲਪ ਕਰ ਸਕੀਏ। ਰੋ- ਰੋਟੀ ਬਾਹਰੋਂ ਖਾਣੀ ਇੱਕ ਤੇ ਵਧੀਆ ਹਾਈਜੀਨਿਕ ਨਹੀਂ ਹੁੰਦੀ, ਪਲੱਸ ਉਹ ਮਹਿੰਗੀ ਹੁੰਦੀ ਆ, ਤੇ ਇਸ ਕਰਕੇ ਫਿਰ ਬਾਬਾ ਜੀ ਦੀ ਰਹਿਨੁਮਾਈ ਹੇਠ ਚੱਲ ਰਿਹਾ ਪ੍ਰੋਗਰਾਮ।
ਤੇ ਬਾਬਾ ਜੀ ਨੂੰ ਲੰਗਰ ਲਗਾਇਆ ਗਿਆ ਵਾ, ਕਿੰਨਾ ਕੁ ਅ, ਸੌਖ ਹੋ ਗਈ ਹੈ ਰੋਟੀ ਪਾਣੀ ਦੀ, ਕਿਉਂਕਿ ਡੇਲੀ ਏਡੀ ਦੂਰੋਂ ਲਿਆਉਣਾ ਔਖਾ ਹੋ ਜਾਂਦਾ ਵਾ, ਜਿੱਥੇ ਦਵਾ ਦਾਰੂ ਮਹਿੰਗੀਆਂ ਵਾ, ਤੇ ਜਦੋਂ ਪ੍ਰਸ਼ਾਦਾ ਮਿਲ ਜੇ ਕੀ ਲੱਗਦਾ ਨਹੀਂ ਉਹ ਟਾਈਮ ਬਚ ਜਾਂਦਾ, ਖਰਚਾ ਬਚ ਜਾਂਦਾ? ਇਹ ਮਨ 'ਚ ਜ਼ਿਹਨ 'ਚ ਕਿਸ ਤਰ੍ਹਾਂ ਆ ਵੀ ਇਹ ਜਿਹੜੀ ਇਹ ਸੇਵਾ ਸ਼ੁਰੂ ਕੀਤੀ ਜਾਵੇ, ਕਿਸ ਤਰ੍ਹਾਂ ਜ਼ਿਹਨ 'ਚ ਆਇਆ ਜੀ?
ਸਾਡੇ ਮੁਖੀਆਂ ਨੂੰ ਬਾਬਾ ਜੀ ਨੇ ਕਿਸੇ ਨੇ ਸੇਵਾ ਦਿੱਤੀ ਹੋਈ ਆ, ਉਹਨਾਂ ਦੇ ਨਾਲ ਹੀ ਅਸੀਂ ਜੁੜੇ ਆ। ਮੈਂ ਇੱਥੋਂ ਹੀ ਰਿਟਾਇਰਡ ਹੋਇਆ, ਇੱਥੇ ਹੀ ਡਿਊਟੀ ਕਰਕੇ ਇੱਥੇ ਮੈਨੂੰ ਮੈਂ ਲੈਬੋਰਟਰੀ ਟੈਕਨੀਸ਼ੀਅਨ ਤੋਂ।
ਅੱਛਾ ਜੀ। ਕਿਹੜੀ ਕਿਹੜੀ ਪੋਸਟ ਤੋਂ? ਤੁਸੀਂ ਦੇਖ ਸਕਦੇ ਹੋ ਕਿੱਡੀ ਵਧੀਆ ਗੱਲ ਹੈ ਵੀ ਡਿਊਟੀ ਵੀ ਇੱਥੇ ਨਿਭਾਈ ਆ, ਰਿਟਾਇਰਮੈਂਟ ਹੋਣ ਤੋਂ ਬਾਅਦ ਫਿਰ ਸੇਵਾ ਕਰ ਰਹੇ ਨੇ, ਫਿਰ ਡਿਊਟੀ ਨਿਭਾ ਰਹੇ ਨੇ।
ਸੇਵਾ ਦੌਰਾਨ, ਡਿਊਟੀ ਦੌਰਾਨ ਹੀ ਸੇਵਾ ਕਰ ਰਹੇ ਸੀਗੇ।
ਡਿਊਟੀ ਦੌਰਾਨ ਹੀ।
ਹਾਂਜੀ।
ਕਿੰਨਾ ਕੁ ਮਨ ਨੂੰ ਚੰਗਾ ਲੱਗਦਾ ਜਦੋਂ ਤੁਸੀਂ ਸੇਵਾ ਕਰਦੇ ਹੋ, ਕਿੰਨਾ ਕੁ ਮਨ ਨੂੰ ਸ਼ਾਂਤਾ- ਸ਼ਾਂਤੀ ਮਿਲਦੀ ਹੈ?
ਸੇਵਾ ਨਾਲ ਹਮੇਸ਼ਾ ਹੀ ਸੰਤੁਸ਼ਟੀ ਮਿਲਦੀ ਹੈ ਜੀ, ਬੜਾ ਮਨ ਖੁਸ਼ ਹੁੰਦਾ ਇਹਨਾਂ ਨੂੰ ਵੇਖੀਦਾ। ਇੱਥੇ ਲੋੜਵੰਦ ਮਰੀਜ਼ਾਂ ਨੂੰ ਹਰ ਰੋਜ਼ ਹੀ ਇਹ ਸੇਵਾ ਕਰਦੇ ਇੱਥੇ ਆ ਕੇ।
ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ? ਅਸੀਂ ਦੇਖਿਆ ਵੀ ਜਿਵੇਂ ਇੱਥੇ ਮਰੀਜ਼ ਜਿਹੜੇ ਨੇ ਬੜੇ ਤੰਗ ਹੁੰਦੇ ਨੇ ਪ੍ਰਸ਼ਾਦੇ ਨੂੰ ਲੈ ਕੇ ਖਾਸ ਕਰਕੇ।
ਖਾਸ ਕਰਕੇ ਵੀ ਪਹਿਲੀ ਗੱਲ ਤਾਂ ਇੱਥੇ ਦਵਾਈ ਦਾਰੂ ਦਾ ਵੀ ਮੁਸ਼ਕਲ ਹੋ ਰਿਹਾ ਜੀ।
ਹਾਂ ਬਿਲਕੁਲ।
ਠੀਕ ਹੈ ਜੀ, ਮਰੀਜ਼ ਪਹਿਲੀ ਗੱਲ ਤਾਂ ਦਵਾ ਦਾਰੂ ਨਹੀਂ ਲੈ ਸਕਦਾ।
ਅਸੀਂ ਹੁਣ ਇਹਨਾਂ ਬਾਬਾ ਜੀ ਨੇ ਜਾਣਾ ਵਾ ਤੇ ਬਾਬਾ ਸ਼੍ਰੀ ਚੰਦ ਗੁਰਦੁਆਰੇ ਵਾਲਿਆਂ ਨੇ ਆ ਜਾਣਾ, ਉਹਨਾਂ ਨੇ ਇਹ ਤੋਂ ਬਾਅਦ ਉਹਨਾਂ ਨੇ ਲੰਗਰ ਦੀ ਸੇਵਾ ਕਰਨੀ ਹੈ। ਇਹ ਚੱਲਦਾ ਹੀ ਰਹਿੰਦਾ, ਗੁਰੂ ਕਾ ਲੰਗਰ ਰੁਕਦਾ ਨਹੀਂ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi lok channel.
ਬਾਬੇ ਨਾਨਕ ਵੱਲੋਂ ਵੀਹ ਰੁਪਿਆਂ ਦਾ ਜਿਹੜਾ ਕਿ ਲੰਗਰ ਸ਼ੁਰੂ ਕੀਤਾ ਗਿਆ ਸੀ, ਉਸ ਤੋਂ ਬਾਅਦ ਲੰਗਰ ਦੀ ਪ੍ਰਥਾ ਅੱਜ ਤੱਕ ਚੱਲ ਰਹੀ ਆ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਗੁਰੂ ਨਾਨਕ ਹਸਪਤਾਲ ਦੀਆਂ, ਜਿੱਥੇ ਅੱਜ ਵੀ ਜਿਹੜਾ ਕਿ ਲੰਗਰ ਜਿਹੜਾ ਵਾ ਵਰਤਾਇਆ ਜਾ ਰਿਹਾ ਅਤੇ ਇੱਥੇ ਜਿਹੜੇ ਮਰੀਜ਼ ਆਉਂਦੇ ਨੇ ਵੱਡੀ ਤਾਦਾਦ ਵਿੱਚ, ਉਹਨਾਂ ਵਾਸਤੇ ਲੰਗਰ ਪ੍ਰਸ਼ਾਦਾ ਜਿਹੜਾ ਵਾ ਉਹ ਵਰਤਾਇਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜੀ ਸੁਸਾਇਟੀ ਆ ਗੋਬਿੰਦ ਨਿਸ਼ਕਾਮ ਸੇਵਾ ਸੁਸਾਇਟੀ ਰਜਿਸਟਰਡ ਅੰਮ੍ਰਿਤਸਰ, ਲੋੜਵੰਦ ਮਰੀਜ਼ਾਂ ਦੀ ਮਲ੍ਹਮ ਪੱਟੀ, ਦਵਾਈਆਂ, ਕੱਪੜਿਆਂ ਦੀ ਸੇਵਾ ਅਤੇ ਰੋਜ਼ਾਨਾ ਹੀ ਜਿਹੜਾ ਸੱਤ ਤੋਂ ਨੌ ਵਜੇ ਤੱਕ ਚੌਂਕ ਘੰਟਾ ਘਰ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਗੁਰੂ ਨਾਨਕ ਦੇਵ ਹਸਪਤਾਲ ਗਰੀਬ ਮਰੀਜ਼ਾਂ ਵਾਸਤੇ ਸੇਵਾ, ਦਾਰੂ, ਲੰਗਰ, ਕੱਪੜਿਆਂ ਦਾ ਜਿਹੜੀ ਅਤੇ ਹੋਰ ਨਿਸ਼ਕਾਮ ਜਿਹੜੀ ਸੇਵਾ ਕੀਤੀ ਜਾਂਦੀ ਹੈ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕੜ੍ਹੀ ਦਾ ਤੇ ਪ੍ਰਸ਼ਾਦਾ ਜਿਹੜਾ ਲੰਗਰ ਲਗਾਇਆ ਜਾਂਦਾ ਵਾ ਅਤੇ ਇੱਥੇ ਲੱਖਾਂ ਲੋਕ ਜਿਹੜੇ ਨੇ ਇੱਥੇ ਪ੍ਰਸ਼ਾਦਾ ਜਿਹੜਾ ਛਕਦੇ ਨੇ ਅਤੇ ਵੱਡੀ ਬੜੀ ਸੇਵਾ ਵਾ। ਤੁਸੀਂ ਤੁਸੀਂ ਵੇਖ ਸਕਦੇ ਹੋ ਇੱਕ ਬੰਨੇ ਖਿਚੜੀ ਦੀ ਆ ਜਿਹੜੀ ਸੇਵਾ, ਇੱਕ ਬੰਨੇ ਪ੍ਰਸ਼ਾਦੇ ਦੀ ਆ, ਕਿਉਂਕਿ ਅਸੀਂ ਦੇਖਦੇ ਵੀ ਗੁਰੂ ਨਾਨਕ ਹਸਪਤਾਲ ਅੰਮ੍ਰਿਤਸਰ ਦਾ ਬਹੁਤ ਵੱਡਾ ਹਸਪਤਾਲ ਆ, ਸਰਕਾਰੀ ਹਸਪਤਾਲ ਆ। ਅਸੀਂ ਦੇਖਦੇ ਵੀ ਮਰੀਜ਼ ਜਿਹੜੇ ਨੇ ਪੂਰੇ ਪੰਜਾਬ ਵਿੱਚੋਂ ਆਉਂਦੇ ਨੇ ਤੇ ਖਾਸ ਕਰਕੇ ਜਿੱਥੇ ਲੋਕ ਦਵਾਈ ਦਾਰੂ ਕਰਕੇ, ਜਿੱਥੇ ਮਹਿੰਗਾਈ ਦੀ ਮਾਰ ਕਰਕੇ, ਪਰ ਉੱਥੇ ਇਹਨਾਂ ਨੂੰ ਪ੍ਰਸ਼ਾਦੇ ਦੀ ਜਿਹੜੀ ਆ ਵੱਡੀ ਚਿੰਤਾ ਹੁੰਦੀ ਆ। ਪਰ ਬਾਬੇ ਨਾਨਕ ਵੱਲੋਂ ਜਿਹੜਾ ਇਹ ਭੇਜੇ ਗੁਰੂ ਦੇ ਸਿੰਘ ਜਿਹੜੇ ਨੇ ਅੱਜ ਵੀ ਜਿਹੜੀ ਹੈ ਲੰਗਰ ਜਿਹੜੀ ਆ ਵਰਤਾ ਰਹੇ। ਤੁਸੀਂ ਦੇਖ ਸਕਦੇ ਹੋ ਖਿਚੜੀ ਜਿਹੜੀ ਆ ਮਰੀਜ਼ਾਂ ਦੇ ਵਾਸਤੇ ਖਾਸ ਕਰਕੇ ਜਿਹੜੀ ਤਿਆਰ ਕੀਤੀ ਜਾਂਦੀ ਆ। ਬਹੁਤ ਧੰਨਵਾਦ ਕਰਦੇ ਆ ਪ੍ਰਮਾਤਮਾ ਦਾ, ਅਜਿਹੇ ਜਿਹੜੇ ਵੀਰ ਨੇ ਜਿਨ੍ਹਾਂ ਨੂੰ ਸੇਵਾ ਦਿੱਤੀ ਹੈ ਬਾਬੇ ਨਾਨਕ ਨੇ। ਤੁਸੀਂ ਦੇਖ ਸਕਦੇ ਹੋ ਬੜੀ ਵੱਡੀ ਸੇਵਾ ਲੁੱਟ ਰਹੇ ਨੇ। ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਵੀ ਵੀ ਕਦੋਂ ਦੀ ਸੇਵਾ ਨਿਭਾ ਰਹੇ ਨੇ ਤੇ ਕੀ ਕਹਿਣਾ ਚਾਹੋਗੇ। ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਇਹ ਜਿਹੜੀ ਵੈਨ ਆ ਇਸ ਵਿੱਚ ਜਿਹੜੇ ਪ੍ਰਸ਼ਾਦੇ ਲੈ ਕੇ ਆਉਂਦੇ ਨੇ ਇਹ ਭਾਈ ਸਾਹਿਬ, ਗੱਲਬਾਤ ਵੀ ਕਰਾਂਗੇ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਕੀ ਫਤਿਹ।
ਵੀਰ ਜੀ, ਆਪਣਾ ਨਾਮ ਦੱਸ ਕੇ ਤੇ ਇਹ ਜਿਹੜੀ ਸੇਵਾ ਕੀਤੀ ਜਾ ਰਹੀ ਹੈ ਕਿੰਨੇ ਚਿਰ ਤੋਂ ਕੀਤੀ ਜਾ ਰਹੀ ਹੈ?
ਇਹ ਸੇਵਾ ਉੱਨੀ ਸੌ ਅਠਾਨਵੇਂ ਤੋਂ ਸ਼ੁਰੂ ਹੋਈ ਹੈ, ਲਗਾਤਾਰ ਚੱਲ ਰਹੀ ਹੈ ਜੀ। ਉਹਦੇ 'ਚ ਇੱਕ ਸਾਡਾ ਮੈਮੋ ਬਣਿਆ ਹੋਇਆ ਜਿਹਦੇ 'ਚ ਇੱਕ ਦਿਨ ਖਿਚੜੀ ਲੰਗਰ, ਇੱਕ ਦਿਨ ਦਾਲ ਫੁਲਕਾ ਹੁੰਦਾ ਜੀ।
ਠੀਕ ਹੈ।
ਖਿਚੜੀ ਰੋਜ਼ਾਨਾ ਮਰੀਜ਼
ਆਉਂਦਾ ਕਿੱਥੋਂ ਬਣ ਕੇ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਤੇ ਕਿੰਨੇ ਕੁ ਰੋਜ਼ ਦੇ ਜਿਹੜੇ ਮਰੀਜ਼ ਨੇ ਇਹ ਇੱਥੋਂ ਜਿਹੜੇ ਪ੍ਰਸ਼ਾਦਾ ਛਕ ਕੇ ਜਾਂਦੇ ਨੇ?
ਤੁਹਾਡੇ ਸਾਹਮਣੇ ਪੰਜ ਸੌ ਦੇ ਕਰੀਬ ਡੇਲੀ ਮਰੀਜ਼ ਹੁੰਦਾ ਜੀ।
ਹੂੰ
ਉਹਦੇ ਵਿੱਚ ਜਿਹੜੀ ਅਸੀਂ ਬਣਾਉਂਦੇ ਹਾਂ, ਪੰਜ ਛੇ ਜਗ੍ਹਾ ਤੇ ਲੋਆਂ ਲੱਗੀਆਂ ਹੋਈਆਂ, ਜਿੱਥੇ ਹਰ ਰੋਜ਼ ਅਲੱਗ-ਅਲੱਗ ਜਗ੍ਹਾ ਤੇ ਬਣਵਾ ਕੇ ਲਿਆਇਆ ਜਾਂਦਾ ਜੀ।
ਠੀਕ ਹੈ। ਤੇ ਇਹ ਮਨ 'ਚ ਜ਼ਿਹਨ 'ਚ ਕਿਸ ਤਰ੍ਹਾਂ ਆ ਵੀ ਇਹ ਜਿਹੜੀ ਇਹ ਸੇਵਾ ਸ਼ੁਰੂ ਕੀਤੀ ਜਾਵੇ, ਕਿਸ ਤਰ੍ਹਾਂ ਜ਼ਿਹਨ 'ਚ ਆਇਆ ਜੀ?
ਹਾਂਜੀ, ਸਾਡੇ ਮੁਖੀਆਂ ਨੂੰ ਬਾਬਾ ਜੀ ਨੇ ਕਿਸੇ ਨੇ ਸੇਵਾ ਦਿੱਤੀ ਹੋਈ ਆ, ਉਹਨਾਂ ਦੇ ਨਾਲ ਹੀ ਅਸੀਂ ਜੁੜੇ ਆ। ਮੈਂ ਇੱਥੋਂ ਹੀ ਰਿਟਾਇਰਡ ਹੋਇਆ, ਇੱਥੇ ਹੀ ਡਿਊਟੀ ਕਰਕੇ ਇੱਥੇ ਮੈਨੂੰ ਮੈਂ ਲੈਬੋਰਟਰੀ ਟੈਕਨੀਸ਼ੀਅਨ ਤੋਂ ਹਾਂਜੀ, ਇੱਥੋਂ ਹੀ ਡਿਊਟੀ ਕਰ ਰਿਹਾ, ਇੱਥੇ ਹੀ ਸੇਵਾ ਹੋ ਰਹੀ।
ਅੱਛਾ ਜੀ। ਕਿਹੜੀ ਕਿਹੜੀ ਪੋਸਟ ਤੋਂ? ਲੈਬੋਰਟਰੀ। ਬਿਲਕੁਲ ਬਿਲਕੁਲ। ਤੁਸੀਂ ਦੇਖ ਸਕਦੇ ਹੋ ਕਿੱਡੀ ਵਧੀਆ ਗੱਲ ਹੈ ਵੀ ਡਿਊਟੀ ਵੀ ਇੱਥੇ ਨਿਭਾਈ ਆ, ਰਿਟਾਇਰਮੈਂਟ ਹੋਣ ਤੋਂ ਬਾਅਦ ਫਿਰ ਸੇਵਾ ਕਰ ਰਹੇ ਨੇ, ਫਿਰ ਡਿਊਟੀ ਨਿਭਾ ਰਹੇ ਨੇ।
ਸੇਵਾ ਸੇਵਾ ਦੌਰਾਨ, ਡਿਊਟੀ ਦੌਰਾਨ ਹੀ ਸੇਵਾ ਕਰ ਰਹੇ ਸੀਗੇ।
ਡਿਊਟੀ ਦੌਰਾਨ ਹੀ।
ਹਾਂਜੀ, ਉਦੋਂ ਤੋਂ ਹੀ ਕਰਦੇ ਆ ਰਹੇ ਜੀ।
ਵਾਹ ਜੀ ਵਾਹ। ਤੇ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ? ਅਸੀਂ ਦੇਖਿਆ ਵੀ ਜਿਵੇਂ ਇੱਥੇ ਮਰੀਜ਼ ਜਿਹੜੇ ਨੇ ਬੜੇ ਤੰਗ ਹੁੰਦੇ ਨੇ ਪ੍ਰਸ਼ਾਦੇ ਨੂੰ ਲੈ ਕੇ ਖਾਸ ਕਰਕੇ।
ਖਾਸ ਕਰਕੇ ਵੀ ਪਹਿਲੀ ਗੱਲ ਤਾਂ ਇੱਥੇ ਦਵਾਈ ਦਾਰੂ ਦਾ ਵੀ ਮੁਸ਼ਕਲ ਹੋ ਰਿਹਾ ਜੀ।
ਹਾਂ ਬਿਲਕੁਲ,
ਠੀਕ ਹੈ ਜੀ, ਮਰੀਜ਼ ਪਹਿਲੀ ਗੱਲ ਤਾਂ ਦਵਾ ਦਾਰੂ ਨਹੀਂ ਲੈ ਸਕਦਾ, ਉਸ ਤੋਂ ਬਾਅਦ ਖਾਣਾ ਖਾਣਾ ਦੋ ਜਾਂ ਤਿੰਨ ਬੰਦੇ ਕਈ ਵਾਰ ਉਹਨਾਂ ਦੇ ਨਾਲ ਹੁੰਦੇ ਹੀ ਹੈ, ਉਹਨਾਂ ਵਾਸਤੇ ਖਾਣਾ ਡੇਲੀ ਖਾਣਾ ਬਹੁਤ ਔਖਾ ਹੈ।
ਨਹੀਂ ਲੈ ਸਕਦਾ। ਹਾਂ ਬਿਲਕੁਲ।
ਉਹ ਫਿਰ ਬਾਪੂ ਦੀ ਕਿਰਪਾ ਨਾਲ ਇਸ ਤਰ੍ਹਾਂ ਚੱਲੀ ਜਾਂਦਾ ਜੀ। ਔਰ ਬਗੈਰ ਨਾਗੇ ਤੋਂ ਅਸੀਂ ਡੇਲੀ ਮਤਲਬ ਕਿ ਛੇ ਵਜੇ ਦੇ ਕਰੀਬ ਸ਼ੁਰੂ ਕਰ ਦਿੰਦੇ ਹਾਂ। ਤੇ
ਕਿੰਨੇ ਵਜੇ ਤੱਕ? ਛੇ ਤੋਂ ਕਿੰਨੇ ਵਜੇ ਤੱਕ
ਹਾਂਜੀ, ਛੇ ਤੋਂ ਜਦੋਂ ਸਮਾਪਤੀ ਹੋ ਜਾਵੇ।
ਸਮਾਪਤੀ ਹੁੰਦੀ ਹੈ? ਤੇ ਕਿੰਨੇ ਕੁ ਰੋਜ਼ ਦੇ ਆਈਡੀਆ ਨਾਲ ਪ੍ਰਸ਼ਾਦੇ ਕਿੰਨੇ ਕੁ ਰੋਜ਼ ਦੇ ਬਣ ਜਾਂਦੇ ਨੇ?
ਪੰਜਾਹ ਕਿਲੋ ਦੇ ਕਰੀਬ ਆਟਾ ਹੁੰਦਾ ਜੀ।
ਪੰਜਾਹ ਕਿਲੋ ਦੇ ਕਰੀਬ।
ਹਾਂ, ਚਾਲੀ ਕਿਲੋ ਦੇ ਤੇ ਜਿਹੜੀ ਦੋ ਢੋਲ ਅਸੀਂ ਚਾਲੀ ਚਾਲੀ ਕਿਲੋ ਦੇ ਦੋ ਢੋਲ ਲੈ ਕੇ ਆਉਂਦੇ ਹਾਂ।
ਠੀਕ ਹੈ। ਤੇ ਮੈਨੂੰ ਇਹ ਦੱਸੋ ਵੀ ਜਿਹੜੇ ਪ੍ਰਸ਼ਾਦੇ ਤਿਆਰ ਕਰਦੇ ਨੇ, ਇੱਕੋ ਜਗ੍ਹਾ ਤਿਆਰ ਕਰਦੇ ਕਿ ਲੋਕ ਘਰਾਂ 'ਚ ਤਿਆਰ ਕਰਦੇ ਨੇ?
ਇੱਕ ਢੋਲ ਨਹੀਂ ਨਹੀਂ, ਅਸੀਂ ਇੱਕ ਜਗ੍ਹਾ ਵੱਖੋ ਜਗ੍ਹਾ ਤੇ ਲੋਹਾਂ ਲਾਈਆਂ ਹੋਈਆਂ ਛੇ ਜਗ੍ਹਾ ਤੇ, ਉੱਥੇ ਤਿਆਰ ਕਰਦੇ ਹਾਂ।
ਅੱਛਾ, ਠੀਕ ਹੈ, ਠੀਕ ਹੈ।
ਬਾਕੀ ਥੋੜ੍ਹਾ ਹੋਰ ਪੁੱਛਣਾ ਤੇ ਬਾਬਾ ਜੀ ਨੂੰ ਪੁੱਛ ਲਓ, ਮੈਨੂੰ ਮੁਖੀਆਂ ਨੂੰ, ਮੈਂ ਥੋੜ੍ਹਾ ਉਹ ਕਰ ਲਵਾਂ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਜੀ, ਬਿਲਕੁਲ, ਸੇਵਾ ਵੀ ਸਭ ਤੋਂ ਵੱਧ ਜ਼ਰੂਰੀ ਆ। ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਮਰੀਜ਼ਾਂ ਦੇ ਅਟੈਂਡੈਂਸ ਨੇ, ਉਹਨਾਂ ਵਾਸਤੇ ਜਿਹੜਾ ਇਹ ਜਿਹੜੇ ਭੈਣ ਵਿਚਾਰੇ ਲੈ ਕੇ ਆਏ ਨੇ ਲੰਗਰ ਪ੍ਰਸ਼ਾਦਾ ਜਿਹੜਾ ਛਕ ਰਹੇ ਨੇ, ਤੇ ਬਹੁਤ ਵੱਡੀ ਸੇਵਾ ਵਾ ਲੁੱਟ ਰਹੇ ਨੇ। ਤੇ ਕਹਿੰਦੇ ਨੇ ਗੁਰੂ ਰਾਮਦਾਸ ਦੀ ਨਗਰੀ ਆ, ਇੱਥੋਂ ਕੋਈ ਵੀ ਜਿਹੜਾ ਭੁੱਖਾ ਨਹੀਂ ਜਾਂਦਾ, ਭੁੱਖਾ ਨਹੀਂ ਸੌਂਦਾ। ਬਿਲਕੁਲ ਵਾਕਈ ਗੱਲਾਂ ਸੱਚ ਨੇ। ਅੱਜ ਤੁਹਾਨੂੰ ਤਸਵੀਰਾਂ ਵਿਖਾ ਰਹੇ ਨੇ, ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੇ ਮਰੀਜ਼ ਆਉਂਦੇ ਨੇ, ਤੰਗ ਆਉਂਦੇ ਨੇ, ਲਾਚਾਰ ਆਉਂਦੇ ਨੇ, ਘਰਾਂ ਦੀਆਂ ਮੁਸ਼ਕਲਾਂ ਕਰਕੇ ਆਉਂਦੇ ਨੇ, ਪਰ ਇੱਥੇ ਜਦੋਂ ਬਾਬੇ ਨਾਨਕ ਦਾ ਲੰਗਰ ਲੱਗਦਾ ਤੇ ਕੋਈ ਵੀ ਜਿਹੜਾ ਖਾਲੀ ਪੇਟ, ਭੁੱਖਾ ਪੇਟ ਨਹੀਂ ਸੌਂਦਾ। ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਆਪਣਾ ਨਾਮ ਦੱਸ ਕੇ ਤੇ ਕਿਸ ਤਰ੍ਹਾਂ ਲੰਗਰ ਵਰਤਾ ਰਹੇ ਹੋ, ਕਿੰਨੇ ਚਿਰ ਤੋਂ ਵਰਤਾ ਰਹੇ ਹੋ?
ਮੇਰਾ ਨਾਮ ਸਰਦਾਰ ਕੁ- ਕੁਲਵਿੰਦਰ ਸਿੰਘ ਹੈ ਜੀ। ਮੈਂ ਇੱਥੋਂ ਹੀ ਰਿਟਾਇਰਡ ਫਾਰਮੇਸੀ ਅਫਸਰ ਹਾਂ।
ਠੀਕ ਹੈ,
ਤੋ ਸਾਡੇ ਬਾਬਾ ਜੀ ਦੀ ਰਹਿਨੁਮਾਈ ਹੇਠ ਲੰਗਰ ਸਾਡਾ ਚੱਲ ਰਿਹਾ ਕਾਫੀ ਚਿਰਾਂ ਤੋਂ, ਔਰ ਸਾਲ ਕੁ ਮੈਨੂੰ ਹੋ ਗਿਆ ਇੱਥੇ ਜੁੜਿਆਂ ਨੂੰ ਨਾਲ।
ਜੁੜਿਆ ਨੂੰ।
ਹਾਂਜੀ ਹਾਂਜੀ।
ਤੇ ਮਨ 'ਚ ਕਿਸ ਤਰ੍ਹਾਂ ਆਇਆ ਵੀ ਨਾਲ ਜੁੜਿਆ ਜਾਵੇ? ਡਿਊਟੀ ਦੌਰਾਨ ਵੀ ਜੁੜੇ ਸੀ ਜਾਂ ਹੁਣ ਹੀ ਜੁੜੇ ਸਾਲ ਰਿਟਾਇਰਮੈਂਟ ਹੋਣ ਤੋਂ ਬਾਅਦ?
ਨਹੀਂ, ਡਿਊਟੀ ਦੌਰਾਨ ਵੀ ਇੱਕ ਕਰ ਲਈਦੀ ਸੀ, ਲੇਕਿਨ ਹੁਣ ਤਾਂ ਫਿਰ ਡੇਲੀ ਪੱਕੇ ਹੀ ਜੁੜ ਗਏ ਹਾਂ ਜੀ।
ਹਾਂ,
ਤੋ ਇਹ ਇੱਦਾਂ ਹੈ ਵੀ ਸਰਕਾਰੀ ਸੈਟਅਪ 'ਚ ਤੁਹਾਨੂੰ ਪਤਾ ਹੈ ਵੀ ਮਰੀਜ਼ ਵਿਚਾਰੇ ਜਿਹੜੇ ਬਹੁਤੇ ਅਮੀਰ ਨਹੀਂ ਹੁੰਦੇ, ਤੇ ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਮਸਾਂ ਆਪਣਾ ਰੋਟੀ ਦਾਲ ਦਵਾਈ ਦਾਰੂ ਦਾ ਹੀ ਚੱਲਦਾ।
ਨਹੀਂ ਹੁੰਦੇ ਬਿਲਕੁਲ।
ਤੇ ਅਸੀਂ ਇਹ ਸੋਚਿਆ ਵੀ ਚਲੋ ਵਿਚਾਰਿਆਂ ਦੀ ਜਿੰਨੀ ਹੈਲਪ ਕਰ ਸਕੀਏ, ਰੋ- ਰੋਟੀ ਬਾਹਰੋਂ ਖਾਣੀ ਇੱਕ ਤਾਂ ਵਧੀਆ ਹਾਈਜੀਨਿਕ ਨਹੀਂ ਹੁੰਦੀ, ਪਲੱਸ ਉਹ ਮਹਿੰਗੀ ਹੁੰਦੀ ਆ, ਤੇ ਇਸ ਕਰਕੇ ਫਿਰ ਬਾਬਾ ਜੀ ਦੀ ਰਹਿਨੁਮਾਈ ਹੇਠ ਚੱਲ ਰਿਹਾ ਪ੍ਰੋਗਰਾਮ।
ਕਿੰਨਾ ਕੁ ਮਨ ਨੂੰ ਚੰਗਾ ਲੱਗਦਾ, ਮਨ ਨੂੰ ਸਕੂਨ ਕਿੰਨਾ ਕੁ ਮਿਲਦਾ ਵਾ ਜਦੋਂ ਅਸੀਂ ਦੇਖਿਆ ਵੀ ਜਿਹੜੇ ਪੂਰੇ ਪੰਜਾਬ 'ਚ ਲੋਕ ਆਉਂਦੇ ਨੇ ਤੇ ਪ੍ਰਸ਼ਾਦੇ ਖਾਣੋਂ ਰਹਿ ਜਾਂਦੇ ਨੇ। ਅਸੀਂ ਦੇਖਿਆ ਕਈ ਭੁੱਖੇ ਭਾਣੇ ਬਹਿ ਜਾਂਦੇ, ਪਰ ਮੈਨੂੰ ਲੱਗਦਾ ਵੀ ਇੱਥੇ ਬਾਬੇ ਨਾਨਕ ਦੇ ਅੰਮ੍ਰਿਤਸਰ ਗੁਰੂ ਰਾਮਦਾਸ ਨਗਰੀ, ਇੱਥੇ ਕੋਈ ਭੁੱਖਾ ਨਹੀਂ ਸੌਂਦਾ ਹੋਊਗਾ।
ਨਹੀਂ, ਵੇਖੋ ਭਾਜੀ, ਗੱਲ ਹੈ ਜੀ ਜਦੋਂ ਕੋਈ ਬੰਦਾ ਸਾਡੇ ਕੋਲ ਰੋਟੀ ਲੈ ਕੇ ਜਾਂ ਲੰਗਰ ਲੈ ਕੇ ਜਾਂਦਾ ਤਾਂ ਮਨ ਨੂੰ ਬੜੀ ਸੈਟਿਸਫੈਕਸ਼ਨ ਹੁੰਦੀ ਆ ਵੀ ਅਸੀਂ ਕਿਸੇ ਨਾ ਕਿਸੇ ਦੇ ਕੋਈ ਕੰਮ ਆ ਸਕੇ ਹਾਂ, ਔਰ ਮਨ ਨੂੰ ਬੜਾ ਸਕੂਨ ਮਿਲਦਾ।
ਤੇ ਅਸੀਂ ਦੇਖਿਆ ਵੀ ਖਾ ਕੇ ਇੱਥੇ ਲੋਕ ਦਵਾਈਆਂ ਤੋਂ ਬੜੇ, ਟੈਸਟਾਂ ਤੋਂ ਬੜੇ ਖੱਜਲ ਖੁਆਰ ਹੁੰਦੇ ਨੇ, ਲੋਕਾਂ ਦੇ ਪੈਸੇ ਤੱਕ ਮੁੱਕ ਜਾਂਦੇ ਨੇ। ਭਾਵੇਂ ਬਾਬੇ ਨਾਨਕ ਦੇ ਨਾਂ ਤੇ ਹਸਪਤਾਲ ਆ, ਪਰ ਬਹੁਤੀ ਕੇਅਰ ਨਹੀਂ ਹੁੰਦੀ ਇਸ ਲਾਗੇ। ਪਰ ਅਸੀਂ ਦੇਖਿਆ ਆਪਾਂ ਜੇਕਰ ਰੋਟੀ ਦੀ ਗੱਲ ਕਰੀਏ, ਰੋਟੀ ਤੋਂ ਨਹੀਂ ਕੋਈ ਵਾਂਝਾ ਰਹਿ ਸਕਦਾ। ਕੀ ਕਹਿਣਾ ਚਾਹੋ, ਪ੍ਰਸ਼ਾਦੇ ਤੋਂ ਨਹੀਂ ਭੁੱਖਾ ਰਹਿ ਸਕਦਾ?
ਨਹੀਂ ਜੀ, ਨਹੀਂ ਜੀ, ਇਹ ਗੁਰੂ ਰਾਮਦਾਸ ਦੀ ਨਗਰੀ ਹੈ ਜੀ, ਇੱਥੇ ਕੋਈ ਭੁੱਖਾ ਨਹੀਂ ਰਹਿੰਦਾ ਜੀ। ਬਿਲਕੁਲ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਮਨ ਖੁਸ਼ ਹੋ ਜਾਂਦਾ ਤਸਵੀਰਾਂ ਵੇਖ ਕੇ ਜਦੋਂ ਗੁਰੂ ਦੀਆਂ ਲਾਡਲੀਆਂ ਫੌਜਾਂ, ਗੁਰੂ ਦੇ ਸਿੰਘ ਜਿਹੜੇ ਨੇ ਸੇਵਾ ਵਰਤਾਉਂਦੇ ਨੇ, ਲੰਗਰ ਵਰਤਾਉਂਦੇ ਨੇ, ਤੇ ਬਹੁਤ ਮਨ ਖੁਸ਼ ਹੁੰਦਾ ਜਿੱਥੇ ਅੱਜ ਵੀ ਸਾਡਾ ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਸ ਤਰ੍ਹਾਂ ਜਿਹੜਾ ਕੜ੍ਹੀ ਚੌਲ ਦਾ ਲੰਗਰ ਵਰਤਾਇਆ ਜਾਂਦਾ, ਵੱਖਰੀ ਜਿਹੜੀ ਖਿਚੜੀ ਆ। ਮਰੀਜ਼ ਵੀ ਤੁਸੀਂ ਦੇਖ ਸਕਦੇ ਹੋ, ਮਰੀਜ਼ ਵੀ ਜਿਹੜੇ ਇੱਥੇ ਆਉਂਦੇ ਨੇ। ਵੱਡਾ ਹਸਪਤਾਲ ਹੈ ਗੁਰੂ ਨਾਨਕ ਹਸਪਤਾਲ, ਤੇ ਫਿਰ ਵੀ ਜਿਹੜੇ ਲੋਕ ਨੇ ਇੱਥੇ ਕੋਈ ਭੁੱਖਾ ਨਹੀਂ ਸੌਂਦਾ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਕੇ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਇੰਦਰ ਅੜੀ ਐਡਵੋਕੇਟ ਆ ਮੈਂ ਮੈਂ ਕਦੀ ਕਦੀ ਬਾਬਾ ਜੀ ਦੇ ਨਾਲ ਸੇਵਾ ਕਰਨ ਲਈ ਆ ਜੀਦਾ, ਕੋਰਟ ਛੁੱਟੀਆਂ ਸੀ ਤਾਂ ਕਰਕੇ।
ਕਿੰਨਾ ਕੁ ਮਨ ਨੂੰ ਚੰਗਾ ਲੱਗਦਾ ਜਦੋਂ ਤੁਸੀਂ ਸੇਵਾ ਕਰਦੇ ਹੋ, ਕਿੰਨਾ ਕੁ ਮਨ ਨੂੰ ਸ਼ਾਂਤਾ- ਸ਼ਾਂਤੀ ਮਿਲਦੀ ਹੈ?
ਸੇਵਾ ਨਾਲ ਹਮੇਸ਼ਾ ਹੀ ਸੰਤੁਸ਼ਟੀ ਮਿਲਦੀ ਹੈ ਜੀ, ਬੜਾ ਮਨ ਖੁਸ਼ ਹੁੰਦਾ ਇਹਨਾਂ ਨੂੰ ਵੇਖੀਦਾ। ਇੱਥੇ ਲੋੜਵੰਦ ਮਰੀਜ਼ਾਂ ਨੂੰ ਹਰ ਰੋਜ਼ ਹੀ ਇਹ ਸੇਵਾ ਕਰਦੇ ਇੱਥੇ ਆ ਕੇ, ਅਤੇ ਕਦੀ ਕਦੀ ਅਸੀਂ ਜਦੋਂ ਟਾਈਮ ਹੋਵੇ, ਜਿੱਦਾਂ ਅੱਜ ਅੱਜ ਕੱਲ੍ਹ ਛੁੱਟੀਆਂ ਗਰਮੀਆਂ ਦੀਆਂ ਚੱਲਦੀਆਂ ਪਈਆਂ, ਅਤੇ ਆ ਕੇ ਨਾਲ ਸੇਵਾ ਕਰ ਦਈਦੀ ਜੀ, ਬੜੀ ਖੁਸ਼ੀ।
ਅਸੀਂ ਦੇਖਿਆ ਹਸਪਤਾਲਾਂ ਵਿੱਚ ਹਾਲਾਤ ਨਹੀਂ ਚੰਗੇ, ਮਰੀਜ਼ ਬੜੇ ਦੁਖੀ ਆਉਂਦੇ ਨੇ। ਅਸੀਂ ਦੇਖਿਆ ਵੀ ਉਹਨਾਂ ਦੇ ਪੂਰੇ ਪੰਜਾਬ 'ਚ ਲੋਕ ਇੱਥੇ ਆਉਂਦੇ ਨੇ ਤੇ ਜਿੱਥੇ ਦਵਾਈਆਂ ਦੀ ਗੱਲ ਕਰੀਏ, ਹੋਰ ਟੈਸਟਾਂ ਦੀ ਗੱਲ ਕਰੀਏ, ਜਿੱਥੇ ਲੋਕ ਖੱਜਲ ਖੁਆਰ ਹੁੰਦੇ ਆ, ਪ੍ਰਸ਼ਾਦੇ ਤੋਂ ਨਹੀਂ ਮੈਨੂੰ ਲੱਗਦਾ ਕੋਈ ਖੱਜਲ ਖੁਆਰ ਹੁੰਦਾ ਹੋਊਗਾ।
ਨਹੀਂ ਜੀ ਨਹੀਂ, ਅਸੀਂ ਹੁਣ ਇਹਨਾਂ ਬਾਬਾ ਜੀ ਨੇ ਜਾਣਾ ਵਾ ਅਤੇ ਬਾਬਾ ਸ਼੍ਰੀ ਚੰਦ ਗੁਰਦੁਆਰੇ ਵਾਲਿਆਂ ਨੇ ਆ ਜਾਣਾ, ਉਹਨਾਂ ਨੇ ਇਹ ਤੋਂ ਬਾਅਦ ਉਹਨਾਂ ਨੇ ਲੰਗਰ ਦੀ ਸੇਵਾ ਕਰਨੀ ਹੈ। ਇਹ ਚੱਲਦਾ ਹੀ ਰਹਿੰਦਾ, ਗੁਰੂ ਕਾ ਲੰਗਰ ਰੁਕਦਾ ਨਹੀਂ ਹੈ।
ਕੀ ਲੱਗਦਾ ਨਹੀਂ ਗੁਰੂਆਂ ਪੀਰਾਂ ਦੀ ਧਰਤੀ ਆ, ਐਸੇ ਕਰਕੇ ਸਾਡਾ ਪੰਜਾਬ ਜਿਹੜਾ ਬਚਿਆ ਵਾ, ਐਸੇ ਕਰਕੇ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ?
ਬਿਲਕੁਲ ਬਿਲਕੁਲ ਜੀ, ਬਾਬੇ ਨਾਨਕ ਦੀ ਧਰਤੀ ਹੈ, ਸਾਰਾ ਗੁਰੂਆਂ ਪੀਰਾਂ ਦੀ ਆ। ਅੰਮ੍ਰਿਤਸਰ ਤੇ ਵੈਸੇ ਹੀ ਗੁਰੂ ਰਾਮਦਾਸ ਜੀ ਦੀ ਨਗਰੀ ਹੈ ਜੀ, ਇੱਥੇ ਲੰਗਰ ਦੀ ਕੋਈ ਕਮੀ ਨਹੀਂ ਹੈਗੀ, ਨਾ ਹੀ ਕੋਈ ਭੁੱਖਾ ਸੌਂਦਾ।
ਵਾਹ ਜੀ, ਬਹੁਤ ਬਹੁਤ ਧੰਨਵਾਦ ਜੀ।
Thank you.
ਅ, ਤੁਸੀਂ ਤਸਵੀਰਾਂ ਤੁਹਾਨੂੰ ਫੇਰ ਇੱਕ ਵਾਰੀ ਵਿਖਾਵਾਂਗੇ ਕਿਉਂਕਿ ਤਸਵੀਰਾਂ ਬਹੁਤ ਮਨ ਨੂੰ ਮੋਹਣ ਵਾਲੀਆਂ ਨੇ, ਅ, ਬੜੀਆਂ ਵੱਡੀਆਂ ਤਸਵੀਰਾਂ ਨੇ। ਅ, ਗੱਲਬਾਤ ਕਰਾਂਗੇ। ਅ, ਭੈਣ ਜੀ ਦੋ ਮਿੰਟ ਆਇਓ ਜਰਾ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਭਾਈ ਕੁਲਦੀਪ ਕੌਰ।
ਕੁਲਦੀਪ ਕੌਰ ਜੀ, ਕਿੱਥੋਂ ਆਏ ਜੀ ਕੁਲਦੀਪ ਕੌਰ ਜੀ?
ਆਹ ਕੋਟ ਖਾਲਸਾ ਤੋਂ।
ਤੇ ਤੁਹਾਡੇ ਮਰੀਜ਼ ਨੂੰ ਹੋਇਆ ਕੀ ਇੱਥੇ, ਕੀ ਲੈ ਕੇ ਕੀ ਕਰਨ ਵਾਸਤੇ ਆਏ ਹੋ?
ਉਹਨਾਂ ਦੇ ਪੇਟ 'ਚ ਦਰਦ ਸੀ ਤੇ ਉਹਨਾਂ ਨੂੰ ਲੈਟਰਿਨ ਬਾਥਰੂਮ ਬੰਦ ਹੋ ਗਿਆ ਸੀ।
ਠੀਕ ਹੈ।
ਹਾਂਜੀ।
ਤੇ ਬਾਬਾ ਜੀ ਨੂੰ ਲੰਗਰ ਲਗਾਇਆ ਗਿਆ ਵਾ, ਕਿੰਨਾ ਕੁ ਅ, ਸੌਖ ਹੋ ਗਈ ਹੈ ਰੋਟੀ ਪਾਣੀ ਦੀ? ਕਿਉਂਕਿ ਡੇਲੀ ਏਡੀ ਦੂਰੋਂ ਲਿਆਉਣਾ ਔਖਾ ਹੋ ਜਾਂਦਾ ਵਾ, ਜਿੱਥੇ ਦਵਾ ਦਾਰੂ ਮਹਿੰਗੀਆਂ ਵਾ, ਤੇ ਜਦੋਂ ਪ੍ਰਸ਼ਾਦਾ ਮਿਲ ਜੇ ਕੀ ਲੱਗਦਾ ਨਹੀਂ ਉਹ ਟਾਈਮ ਬਚ ਜਾਂਦਾ, ਖਰਚਾ ਬਚ ਜਾਂਦਾ?
ਹਾਂਜੀ ਭਾਜੀ, ਬਚ ਜਾਂਦਾ ਜੀ। ਹਾਂਜੀ, ਬਚ ਜਾਂਦਾ।
ਤੇ ਕਿਸ ਤਰ੍ਹਾਂ ਦੇ ਦਿਓ, ਅੱਗੇ ਜੇਕਰ ਨਾ ਪ੍ਰਸ਼ਾਦਾ ਹੁੰਦਾ ਤਾਂ ਕੀ ਲੱਗਦਾ ਸੀ ਹੋਟਲ ਤੋਂ ਰੋਟੀ ਖਾਣੀ ਪੈਣੀ ਸੀ ਮਹਿੰਗੇ ਭਾਅ ਦੀ?
ਹਾਂਜੀ ਹਾਂਜੀ ਹੈਗਾ।
ਕੀ ਲੱਗਦਾ ਅਜਿਹੇ ਲੰਗਰ ਜਿਹੜੇ ਨੇ ਉਹ ਲੱਗਣੇ ਚਾਹੀਦੇ ਨੇ ਤਾਂ ਜੋ ਕਿ ਕੋਈ ਭੁੱਖਾ ਨਾ ਸੋਵੇ?
ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਅ, ਜਿਹੜੇ ਮਰੀਜ਼ ਨੇ ਆਪਣੇ ਅਟੈਂਡੈਂਸ ਜਿਹੜੇ ਨੇ ਆਪਣੇ ਮਰੀਜ਼ਾਂ ਵਾਸਤੇ ਲੰਗਰ ਲੈ ਕੇ ਆਏ ਨੇ, ਅ, ਛਕਾ ਛਕ ਵੀ ਰਹੇ ਨੇ। ਤੁਸੀਂ ਦੇਖ ਸਕਦੇ ਹੋ ਵੀ ਇਹ ਤਸਵੀਰਾਂ ਨੇ ਅੰਮ੍ਰਿਤਸਰ ਸਾਹਿਬ ਦੀਆਂ।